ਹੱਥ ਜੋੜ ਕੇ ਬੇਨਤੀ ਕਰਦਾ, ਤੁਸੀਂ ਮੈਨੂੰ ਲਿਖ ਕੇ ਦਿਓ ਪਹਿਲਾਂ ਪਟਿਆਲੇ ਦਾ ਆਹ ਬੰਦੇ ਦੀ ਫਲਾਣੇ ਬੰਦੇ ਦੀ ਆਹ ਟਰਾਲੀ ਗਾਇਬ ਹੋਈ ਹੈ, ਮੈਂ ਤੁਹਾਨੂੰ ਸਮਾਨ ਦਵਾਉਂਗਾ ਤੁਹਾਡਾ ਔਰ ਉਹ ਬੰਦਿਆਂ ਨੂੰ ਟੰਗ ਦਊਂਗਾ ਜਿਹਨਾਂ ਨੇ ਕੀਤਾ ਹੈ। ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਦੇਖੋ ਮੈਂ ਪਬਲਿਕਲੀ ਕਰਦਾ, ਮੈਂ ਸਾਰਾ ਰਿਕਾਰਡ ਕਰਦਾ, ਮੈਂ ਕੁਛ ਨਹੀਂ ਕਰਦਾ। ਮੈਨੂੰ ਦਿਓ, ਮੈਂ ਤੁਹਾਨੂੰ ਪਹਿਲਾਂ ਵੀ ਅਸੀਂ ਨੰਗ ਆਏ ਸੀ, ਮੈਂ ਤਾਂ ਵੀ ਕਿਹਾ ਸੀ, ਦੂਜੇ ਮੁੰਡੇ ਵੀ ਆਏ ਸੀ, ਉਹਨਾਂ ਨੇ ਮੇਰੇ ਨਾਲ ਇਹ ਗੱਲ ਕਰੋ, ਮੈਂ ਬਿਲਕੁਲ ਤੁਹਾਡੇ ਨਾਲ ਆ, ਮੈਂ ਉਹਨਾਂ ਦੇ ਨਾਲ ਨਹੀਂ।
ਅਸਲ ਥੋੜ੍ਹਾ ਜਿਹਾ ਇਤਰਾਜ਼ ਆ ਹੁੰਦਾ, ਜਿਵੇਂ ਮਸਲਾ ਪੰਜਾਬ ਦਾ, ਅਗਲਾ ਕਹਿੰਦਾ ਤੁਸੀਂ ਆਪਦੇ ਜ਼ਿਲ੍ਹੇ ਦਾ ਕਰਾ ਰਹੇ ਹੋ ਤਾਂ ਸਾਡਾ ਕੀ ਬਣੂਗਾ?
ਸਾਰੇ ਪੰਜਾਬ ਦਾ ਕਰੋ,
ਹਾਂ, ਪੂਰੇ ਪੰਜਾਬ ਦਾ। ਤੁਸੀਂ ਮੰਤਰੀ ਸਾਹਿਬ ਪੰਜਾਬ ਦੇ ਹੋ।
ਮੈਂ ਪੰਜਾਬ ਦਾ ਲਿਖ ਕੇ ਦਿਓ।
ਹਾਂ, ਵੀ ਪੰਜਾਬ ਦੇ ਪ੍ਰਮੁੱਖ
ਸ਼ੰਭੂ ਬਾਰਡਰ ਤੋਂ ਆਹ ਬੰਦੇ ਦੀਆਂ ਟਰਾਲੀਆਂ ਚੋਰੀ ਹੋਈਆਂ, ਕੋਈ ਤੁਹਾਡੇ ਕੋਲੋਂ ਕੋਈ ਨਾ ਕੋਈ ਮਾੜਾ ਮੋਟਾ ਜਿੱਥੇ ਕਿਤੇ ਸਬੂਤ ਹੈਗਾ ਦੇ ਦਿਓ, ਨਹੀਂ ਤਾਂ ਜਿਹੜਾ ਇੱਕ ਬੰਦਾ ਫੜ ਲਾਂਗੇ, ਇੱਕ ਬੰਦਾ ਫੜ ਕੇ ਬਾਕੀ ਸਾਰੀਆਂ ਰਿਕਵਰ ਕਰਾ ਦਾਂਗੇ।
ਆਹ ਸ਼ੰਭੂ ਤੋਂ ਇੰਨਾ ਇੰਨਾ ਨੁਕਸਾਨ ਹੋਇਆ।
ਇੱਕ ਹੀ ਹੈ ਜੀ, ਹੁਣ ਦੇਖੋ ਧਰਨਾ ਲਾਉਣ ਤੋਂ ਦੋ ਦੋ ਦਿਨ ਪਹਿਲਾਂ ਹੀ ਤੁਸੀਂ ਸਾਨੂੰ ਡਿਟੇਨ ਕਰ ਦਿੰਦੇ ਹੋ ਕਿ ਧਰਨਾ ਲਾਉਣਾ ਹੁਣ ਇੰਨਾ ਜ਼ਿਆਦਾ ਗੁਨਾਹ ਹੋ ਗਿਆ ਵੀ ਅੱਗੇ ਤਾਂ ਨਹੀਂ।
ਨਹੀਂ, ਗੁਨਾਹ ਨਹੀਂ, ਗੁਨਾਹ ਨਹੀਂ ਹੈ ਵੀਰੇ, ਮੈਂ ਹੱਥ ਜੋੜ ਕੇ ਬੇਨਤੀ ਕਰਦਾ ਤੁਹਾਨੂੰ।
ਅਸੀਂ ਹਾਂ ਵੀ
ਮੈਂ ਚਲੋ ਤੁਸੀਂ ਕੋਈ ਗੱਲ ਕਰੋ।
ਹਾਂ ਵੀ ਇਹੀ ਗੱਲ ਕਰਿਆ ਜੀ ਵੀ ਮੰਗਾਂ ਕਿਹੜਾ ਹੁਣ ਪੂਰੀਆਂ ਹੋ ਗਈਆਂ, ਵੀ ਅਸੀਂ ਆਪਦੀਆਂ ਮੰਗਾਂ ਪਿੱਛੇ ਹੀ ਧਰਨਾ ਲਾਉਂਦੇ ਹਾਂ, ਵੀ ਉਹ ਕਿਉਂ ਨਹੀਂ ਲਾ ਸਕਦੇ ਅਸੀਂ? ਸਾਨੂੰ ਹੁਣ 4 ਦਿਨ, 2 ਦਿਨ ਪਹਿਲਾਂ ਡਿਟੇਨ ਕਰ ਲਿਆ ਸਾਨੂੰ, 2 ਦਿਨ ਥਾਣੇ 'ਚ ਰੱਖਿਆ ਤੇ 2 ਦਿਨ ਸਾਨੂੰ ਜੇਲ੍ਹ ਭੇਜਿਆ ਗਿਆ।
ਕੌਣ ਬੇਨਤੀ ਕਰਦਾ ਮੈਂ? ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣ ਲਓ।
ਹਾਂ ਹਾਂ, ਬਸ
ਦੇਖੋ, ਉਹਦੇ 'ਚ ਨਾ ਜੀ ਕਈ ਵਾਰੀ ਕੀ ਹੁੰਦਾ ਕਿ ਆਪਾਂ ਜਦੋਂ ਕੋਈ ਆਪਣਾ ਬੰਦਾ ਸੀ, ਹੁਣ ਕਿਸਾਨ ਯੂਨੀਅਨ 32 ਸੀਗੇ, ਤੁਸੀਂ ਸੀਗੇ ਸਾਰੇ ਉੱਥੇ, ਮੈਂ ਵੀ ਸੀਗਾ ਉੱਥੇ, ਮੈਂ ਵੀ 13 ਮਹੀਨੇ ਤੋਂ ਰਿਹਾ। ਸਾਨੂੰ ਦਰਦ ਸੀਗਾ, ਆਪਣੀ ਮੇਨ ਮੰਗਾਂ ਜਿਹੜੀਆਂ ਸੈਂਟਰ ਨਾਲ ਸੰਬੰਧਿਤ ਸੀਗੀਆਂ। ਸੈਂਟਰ ਨੇ ਸਾਡੇ ਨਾਲ ਉੱਥੇ ਜੋ ਕੀਤਾ ਤੁਹਾਨੂੰ ਪਤਾ ਹੈ, ਅਸੀਂ ਤੁਹਾਡੇ ਨਾਲ ਖੜ੍ਹੇ ਸਾਰੇ ਉੱਥੇ ਜਿੱਥੇ ਵੀ ਅਸੀਂ ਸਰਕਾਰ ਵੀ ਖੜ੍ਹੀ, ਅਸੀਂ ਮੋਦੀ ਨਾਲ ਦੁਸ਼ਮਣੀ ਵੀ ਨਹੀਂ ਕਰਦੇ। ਉਹਨੇ ਕਹਿੰਦੇ ਸਾਨੂੰ ਅਸੀਂ ਜਿਹੜੇ ਤੁਹਾਡੇ ਸਟੇਟ ਦੇ ਮੁਲਾਜ਼ਮ ਸਟੇਡੀਅਮ ਦੇ ਦਿਓ, ਅਸੀਂ ਇੱਥੇ ਉਹਨਾਂ ਨੂੰ ਕਾਇਮ ਕਰਨਾ, ਅਸੀਂ ਤਾਂ ਨਹੀਂ ਗੱਲ ਕਰਨਾ। ਅਸੀਂ ਉਹਨਾਂ ਨਾਲ ਗੱਲਬਾਤ ਕਰੋ, ਅਸੀਂ ਬਿਲਕੁਲ ਤੁਹਾਡੇ ਨਾਲ ਸਹਿਮਤ ਹਾਂ ਜੀ। ਹੁਣ ਆਪਾਂ ਇੱਕ ਬਾਰਡਰ 'ਤੇ ਬੈਠੇ ਹਾਂ, ਅਸੀਂ ਪੰਜਾਬ ਦੀਆਂ ਰੇਲਾਂ ਵੀ ਬੰਦ, ਪੰਜਾਬ ਦੀਆਂ ਸੜਕਾਂ ਵੀ ਬੰਦ, ਦੋ ਬੰਦੇ ਉਹਨਾਂ ਦੀ ਆਪਸ ਵਿੱਚ ਵੀ ਕੋਈ ਹੈ ਨਹੀਂ ਗੀ ਤਾਲਮੇਲ, ਤੇ ਬਾਕੀ ਹੁਣ ਜਿਵੇਂ ਜਿਹੜੇ ਤੁਹਾਡੇ ਵੱਡੇ ਲੀਡਰ ਆ, ਚਾਹੇ ਆਪਣੇ ਪਟਿਆਲੇ ਤੋਂ ਆ ਜੀ ਡਾਕਟਰ ਦਰਸ਼ਨਪਾਲ, ਤੁਹਾਡੇ ਆਪਣੇ ਡਕੌਂਦਾ ਵਾਲੇ ਹੈਗੇ ਜਗਮੋਹਨ ਜੀ ਆ, ਰਾਜੇਵਾਲ ਬਹੁਤ ਵੱਡਾ ਨਾਂ ਹੈ ਜੀ, ਸਰਦਾਰ ਉਜਾਗਰ ਸਿੰਘ ਬਹੁਤ ਵੱਡਾ ਨਾਂ ਹੈ, ਮਜ਼ਦੂਰ ਸਿੰਘ, ਹੋਰ ਵੀ ਜਿੰਨੇ ਤੁਹਾਡੇ ਸਾਰੇ ਬੰਦੇ ਆ, ਉਹ ਸਾਰੇ ਯੂਨੀਅਨ ਬਾਹਰ ਬੈਠੇ ਹੋਏ ਆ, ਨਾ ਤਾਂ ਉਹਨਾਂ ਦੀ ਗੱਲ ਸੁਣਦੇ ਆ, ਨਾ ਉਹ ਸਰਕਾਰ ਦੀ ਗੱਲ ਸੁਣਦੇ ਆ। ਅਸੀਂ ਉਹਨਾਂ ਨੂੰ ਕਿ ਤੁਸੀਂ ਬਹਿਣਾ ਸੀ ਕਿ ਵੀ ਸੜਕ ਦੇ ਇੱਕ ਪਾਸੇ ਬਹਿ ਜਾਓ, ਤੁਸੀਂ ਸੜਕ ਤੇ ਰੋਕੋ, ਪੰਜਾਬ ਦਾ ਗਲਾ ਨਾ ਘੁੱਟੋ। ਪੰਜਾਬ ਦੇ ਹੁਣ ਜਿਹੜੇ ਬੰਦੇ ਜਿਹੜੇ ਬਾਕੀ ਦੇ ਦਿੱਲੀ ਜਾਣਾ ਹੁੰਦਾ ਲੋਕਾਂ ਨੇ, ਉਹ ਤੁਹਾਡੇ ਜਿਹੜੇ ਤੁਹਾਡੇ ਡੇਰਾਬੱਸੀ ਤੇ ਘਨੌਰ, ਲੋਕਾਂ ਦੀ ਜ਼ਿੰਦਗੀ ਇੰਨੀ ਮੁਹਾਲ ਹੋਈ ਹੋਈ ਸੀ ਨਾ ਪਿੰਡਾਂ ਦੀਆਂ ਸੜਕਾਂ 6-6 ਫੁੱਟ ਡੂੰਘੇ ਟੋਏ ਸੀ।
ਉਹਦਾ ਠੀਕ ਹੈ ਜੀ, ਹੋਈ ਹੈ।
ਉਹਦੇ ਨਾਲ ਅਸੀਂ ਉਹਨਾਂ ਨੂੰ ਇਹ ਕਹਿੰਦੇ ਸੀ ਵੀ ਤੁਸੀਂ ਨਾ ਇਹ ਨਾ ਕਰੋ, ਵੀ ਪੰਜਾਬ ਦਾ ਗਲਾ ਨਾ ਘੁੱਟੋ। ਲੇਕਿਨ
ਅਸੀਂ ਤਾਂ ਇਹੀ ਕਹਿੰਦੇ ਤੂੰ ਤਾਂ ਜੇ ਪਹਿਲੇ ਲੱਗਣੇ ਨਾ ਦਿੰਦੇ, ਮਤਲਬ ਉਦੋਂ ਹੀ ਕਹਿੰਦੇ ਵੀ ਸਾਈਡ ਤੇ ਬੈਠੋ।
ਉਹ ਦੇਖੋ ਨਹੀਂ, ਉਦੋਂ ਦਿੱਲੀ ਨਹੀਂ, ਉਹ ਦਿੱਲੀ ਉਹ ਤੁਹਾਡੇ ਨਾਲ
ਇੱਕ ਬਾਅਦ ਚ ਮਤਲਬ ਕੁੱਟ ਕੇ ਠਾਲਣਾ, ਸਮਾਨ ਦੀ ਤੋੜ ਭੰਨ ਕਰ ਦੇਣੀ, ਉਹਦੇ ਵਿੱਚ ਕਿੰਨਾ ਜ਼ਿਆਦਾ ਮਤਲਬ ਆਪਸ ਚ ਵਧਿਆ ਗੁੱਸਾ ਗਿਲਾ।
ਉਹ ਤੁਹਾਡੀ ਗੱਲ ਸਿਰ ਮੱਥੇ ਆ ਜੀ, ਅਸੀਂ ਬਿਲਕੁਲ ਅਸੀਂ ਵੀ ਮਹਿਸੂਸ ਕਰਦੇ ਹਾਂ। ਉਹ ਜਿਵੇਂ ਕਹਿੰਦੇ ਉੱਥੇ ਮਰਦੇ ਨੇ ਅੱਕ ਚੱਬਿਆ, ਉਹ ਵਾਲੀ ਗੱਲ, ਉੱਥੇ ਫਸ ਗਏ ਸੀ ਆਪਾਂ ਸਾਰੇ, ਇਹ ਮੰਨਦੇ ਨਹੀਂ।
ਹਾਂ, ਫਿਰ ਉਹ ਹੁਣ ਸ਼ੰਭੂ ਵਾਲੇ ਉਹਨੇ ਕਿੰਨਾ ਮਤਲਬ ਸਾਡੇ ਲੀਡਰਾਂ ਨੂੰ
ਅਸੀਂ ਉੱਥੇ ਜਾ ਕੇ ਆਏ ਹਾਂ।
ਅਸਲ ਪਤਾ ਕੀ ਹੈ ਜੀ, ਜੇ ਉਹ
ਉਦਣ ਗਲਤ ਬੋਲਿਆ, ਨੁਕਸਾਨ ਕਰਿਆ, ਕੁੱਟਿਆ, ਉਹਦੇ ਤੇ ਅਸੀਂ ਕਾਰਵਾਈ ਪਿੱਛੇ 6 ਤਰੀਕ ਨੂੰ ਉਹ ਲਾਉਣਾ ਸੀ, ਸਾਨੂੰ ਤੁਸੀਂ 5 ਨੂੰ ਮਤਲਬ ਡਿਟੇਨ ਕਰਿਆ ਆਗੂਆਂ ਨੂੰ।
ਉਹਦੇ ਪਿੱਛੇ ਤਾਂ ਅਸੀਂ ਜੇ ਕੋਈ ਇੱਕ ਬੰਦਾ ਸਾਨੂੰ ਮਤਲਬ ਉਹਨੂੰ ਤੁਸੀਂ ਇੰਨੀ ਜ਼ਿਆਦਾ ਖੁੱਲ੍ਹ ਦੇਤੀ ਵੀ ਸਾਡੇ ਬਜ਼ੁਰਗ ਕਿਸਾਨਾਂ ਦੇ ਉਹਨੇ ਦਾੜੀਆਂ ਪੱਟੀਆਂ ਨੇ, ਗਲਾਂ 'ਚੋਂ ਪਰਨੇ ਲਹਾਏ ਨੇ, ਮਤਲਬ ਬੈਚ ਕਰਾਏ ਨੇ।
ਇਹ ਤਾਂ ਮਾੜੀ ਗੱਲ ਹੈ, ਦੱਸੋ ਜਿਹੜਾ ਹੈਗਾ।
ਅਸੀਂ ਉਹਦਾ ਮੰਗ ਪੱਤਰ ਵੀ ਅਸੀਂ DIG ਨੂੰ ਦਿਆ ਹੈ ਜੀ।
ਉਹਦੀ ਕਰਾ ਦਿੰਦੇ, ਕਰਾ ਦਿੰਦੇ।
ਉਹਦੇ ਤੇ ਤੁਸੀਂ ਕਾਰਵਾਈ ਕਰਾਓ। ਤੇ ਬਾਕੀ ਸਾਡੀਆਂ ਦੋ ਤਿੰਨ ਮੰਗਾਂ ਇਹ ਪਿੰਡ ਵਾਲੀਆਂ ਨੇ ਜੀ।
ਗੱਡੀਆਂ 'ਚ ਬੈਠ ਕੇ ਜਾ ਰਹੇ ਸੀ।
ਹਾਂਜੀ, ਦੋ ਤਿੰਨ ਸਾਡੀਆਂ ਇਹ ਪਿੰਡ ਵਾਲੀਆਂ ਨੇ। ਇੱਕ ਤਾਂ ਸਾਨੂੰ ਜਿਹੜੀ ਸਾਡੇ ਪਿੰਡ ਦੀ ਸ਼ਾਮਲਾਟ ਤੁਸੀਂ ਹੁਣ ਕਲੋਨੀ ਵਾਲਿਆਂ ਨੂੰ ਦੇ ਦੋ ਪੰਚਾਇਤਾਂ ਬਣ ਗਈਆਂ ਉਹ ਬੇਸ਼ੱਕ, ਪਰ ਪੰਚਾਇਤਾਂ ਹਜੇ ਕਿਸੇ ਵੀ ਪਿੰਡ ਦੀ ਪੰਚਾਇਤ ਨੇ ਜੇ ਬਾਰਨ ਪਿੰਡ ਦੀ ਦੋ ਪੰਚਾਇਤਾਂ ਬਣ ਗਈਆਂ ਪਿੰਡ ਦੀ, ਉੱਥੇ ਵੀ ਸ਼ਾਮਲਾਟ ਹਜੇ ਪਹਿਲੀ ਪੰਚਾਇਤ ਕੋਲ ਹੀ ਹੈ।
ਤੁਸੀਂ ਕਿਸਾਨ ਯੂਨੀਅਨ ਦੇ ਲੀਡਰ ਹੋ।
ਨਹੀਂ, ਤੁਸੀਂ ਕੋਈ ਸੁਣੋ ਪਹਿਲਾਂ ਗੱਲ ਨੂੰ ਮੇਰੀ ਪੂਰੀ ਹੋ ਲੈਣ ਸਿਰੇ ਲੱਗ ਲੈਣ ਤੋਂ ਮਾੜੀ
ਨਹੀਂ, ਐਂ ਨਾ ਕਰੋ, ਐਂ ਨਾ ਕਰੋ। ਜੇ ਬੜਾ ਭਰਾ ਨੇ ਛੋਟੇ ਨੂੰ ਗਾਲੇ, ਚਲੋ।
ਸਿਰੇ ਲੱਗ ਲੈਣ ਤੋਂ ਗੱਲ ਵੀ ਇੱਕ ਤਾਂ ਸਾਨੂੰ ਉਹਦੇ ਤੇ ਬਹੁਤ ਗੁੱਸਾ ਵੀ ਦੱਸੋ ਜੇ ਹੁਣ ਪਰਾਂ ਪਾਰਕ ਬਣਦੇ ਨੇ, ਪਾਰਕ ਤੁਸੀਂ ਆ ਉਰੇ ਜਿਹੜਾ ਸਾਡਾ ਗਰਾਊਂਡ ਹੈ ਇਹਦੇ ਵਿੱਚੇ ਬਣਾ ਲਓ ਵੀ ਸਾਡੇ ਪਿੰਡ ਦੀ ਇੱਕੋ ਹੀ ਆਮਦਨ ਸੀ, ਉਹੀ ਤੁਹਾਨੇ ਖੋ ਕੇ ਉਹਨਾਂ ਨੂੰ ਦੇਤੀ। ਪਿੰਡ ਦਾ ਸਰਪੰਚ ਆਇਆ ਤੁਹਾਡੇ ਕਹੇ।
ਤੁਹਾਡਾ ਭਰਾ ਹੈਗਾ ਤੁਹਾਡਾ ਭਰਾ ਹੈਗਾ ਕੋਈ?
ਨਹੀਂ।
ਤੁਹਾਡਾ ਭਰਾ ਹੈ?
ਮੈਂ ਤਾਂ ਇਕੱਲਾ ਹੀ ਜੀ।
ਤੁਸੀਂ ਗੱਲੇ ਤਾਂ ਹੀ ਤੁਸੀਂ ਗੱਲ ਤਾਂ ਹੀ ਗੱਲ
ਨਹੀਂ, ਭਰਾ ਤਾਂ ਹੈਗਾ ਜੀ। ਮੈਂ ਹੋਰ ਕਹਿੰਦਾ ਸਿੱਧੂਵਾਲ ਦੀ ਬਾਬੂ ਸਿੰਘ ਕਲੋਨੀ ਬਣੀ ਨੂੰ ਸਾਤੋਂ ਵੀ ਬਹੁਤ ਦੇਰ ਪਹਿਲਾਂ ਦੀ ਬਣੀ ਹੋਈ ਆ
ਉਹਨਾਂ ਨੂੰ ਲਗਾਤਾਰ ਠੇਕੇ ਦੇ ਅਸਰ
ਠੇਕਾ ਇੱਕ ਵਾਰ ਦਿਆ ਜੀ, ਮੁੜ ਕੇ ਠੇਕਾ ਨਹੀਂ। ਮੈਨੂੰ ਸਾਰੀ ਚੀਜ਼ ਦੀ
ਨਹੀਂ, ਬਾਰਨ ਵਾਲਿਆਂ ਦਾ ਵੀ ਸ਼ੁਰੂ ਕਰਾਤਾ ਜੀ। ਪਹਿਲਾਂ ਜਿਹੜੀਆਂ ਪਹਿਲਾਂ ਸਰਕਾਰਾਂ ਸੀਗੀਆਂ, ਉਹਨਾਂ ਨੇ ਉਹ ਕਾਣੀ ਵੰਡ ਕੀਤੀ ਸੀ ਉਹਨਾਂ ਨੇ, ਜਦੋਂ ਪੰਚਾਇਤਾਂ ਦੋ ਬਣਦੀਆਂ, ਜਿਹੜਾ ਵੱਡਾ ਜਿਹੜਾ ਪਹਿਲਾ ਪਿੰਡ ਦਾ 60% ਉਹਦਾ, 40% ਉਹਨਾਂ ਦਾ ਜਿਹੜੇ
ਬਾਕੀ ਅਸੀਂ ਪਿੰਡ ਨਹੀਂ, ਉਹ ਚਾਹੀਦਾ ਨਹੀਂ ਹੈਗਾ ਜੀ, ਦੇਖੋ। ਹੁਣ ਸਾਡੇ ਪਿੰਡ ਦੀ ਗੱਲ ਇੱਕ ਹੋਰ ਹੈ, ਹੁਣ ਇਹਨਾਂ ਨੇ ਤੁਸੀਂ ਉਹ ਟੋਬੇ 'ਚ ਪਹਿਲੇ 'ਚ ਪਾਣੀ ਘੇਰਿਆ ਆ ਪਾਈਪਾਂ ਦਾ, ਉਹਨਾਂ ਨੇ ਸਟੇ ਲੈ ਲਈ।
ਉਹ ਟੈਂਪਰੇਰੀ
ਕੀ ਹੋਇਆ? ਤੁਸੀਂ ਇਹਨਾਂ ਨੂੰ ਬਿਠਾ ਕੇ ਸਮਝਾਉਂਦੇ ਕਿਉਂ ਦੋ ਫਾੜ ਕਰੇ ਨੇ? ਇਹੋ ਜਿਹਾ ਕੁਛ ਤਾਂ ਪਹਿਲੀਆਂ ਪੰਚਾਇਤਾਂ ਨੇ ਵੀ ਨਹੀਂ ਕਰਿਆ ਪਹਿਲਾਂ।
ਇਹ ਤਾਂ ਤੁਹਾਡੇ ਪਿੰਡ ਦੇ ਲੈਵਲ ਤੇ ਹੁੰਦਾ।
ਨਹੀਂ, ਕਿਉਂ ਇਹਨਾਂ ਨੇ ਮਤਲਬ ਇੱਕ ਧੱਕਾਸ਼ਾਹੀ ਕਰੀ? ਇਹਨਾਂ ਦਾ ਪਾਣੀ ਉਹਨਾਂ ਦਾ ਦੂਏ ਪਾਸੇ ਨਿਕਲਣਾ ਚਾਹੀਦਾ ਸੀ।
ਇਹ ਤਾਂ ਟੈਂਪਰੇਰੀ ਗੱਲ ਆ, ਇਹਨੂੰ
ਪਹਿਲਾਂ ਕੱਢਿਆ ਹੋਇਆ ਤਾਂ ਜੀ ਪਾਣੀ ਉੱਧਰ ਦੂਜੇ ਪਾਸੇ।
ਦੂਜੇ ਪਾਸੇ ਉਹਦਾ ਨਿਕਾਸੀ ਹੋਣੀ ਚਾਹੀਦੀ।
ਪਹਿਲਾਂ ਉੱਧਰ ਕੱਢਿਆ ਹੋਇਆ, ਨਜਾਇਜ਼ ਹੋਇਆ।
ਇਹ ਇੱਕ ਮਤਲਬ ਧੱਕਾਸ਼ਾਹੀ ਹੋਇਆ, ਤੁਹਾਨੂੰ ਇਹਨਾਂ ਨੂੰ ਬਿਠਾ ਕੇ ਸਮਝਾਉਣਾ ਸੀ।
ਚਲੋ ਠੀਕ ਆ, ਇਹ ਸਿਆਣੀ ਗੱਲ ਹੈ, ਇਸ ਗੱਲ ਨਾਲ
ਹੋਣੀਆਂ ਨਹੀਂ ਚਾਹੀਦੀਆਂ ਸੀ ਪਿੰਡ 'ਚ ਦੇਖਣ ਦੀਆਂ। ਜਿਹੜਾ ਸਾਡੇ ਪਿੰਡ 'ਚ ਮਤਲਬ ਟਕਰਾਓਬਾਜੀ ਹੋ ਰਹੀ ਹੈ, ਉਹ ਕਿਉਂ ਹੋਣੀ ਚਾਹੀਦੀ ਆ?
ਨਹੀਂ ਹੋਣੀ ਚਾਹੀਦੀ।
ਪਹਿਲਾਂ
ਤੁਹਾਡੇ ਨਾਲ ਦੇਖੋ ਲੱਗ ਕੇ
ਜਿਹੜੀ ਗੱਲ ਸਹੀ ਆ ਉਹਨੂੰ ਮੈਂ ਕਹਿ ਰਿਹਾ ਵੀ ਇਹ ਗੱਲ ਸਹੀ ਆ ਤੁਹਾਡੀ।
ਨਹੀਂ ਫਿਰ ਉਹੀ ਆ ਇੱਕ
ਡਰੇਨ ਹੋਣੀ ਚਾਹੀਦੀ
ਤੁਸੀਂ ਕਹੋ ਛੋਟੇ ਭਰਾ ਦਾ ਵੀ ਹਿੱਸਾ ਹੁੰਦਾ, ਇਹ ਗੱਲ ਸਹੀ ਆ।
ਨਹੀਂ, ਹਿੱਸਾ ਨਹੀਂ ਹੁੰਦਾ ਜੀ ਉਹਦਾ, ਦੇਖੋ।
ਛੋਟੇ ਭਰਾ ਦਾ ਵੀ ਹਿੱਸਾ ਹੁੰਦਾ।
ਵੱਡਾ
ਤੁਹਾਡਾ ਕਿਸੇ ਦਾ ਛੋਟਾ ਭਰਾ ਹੈ ਜੀ ਕਿਸੇ ਦਾ?
ਇਹ ਨਹੀਂ, ਦੇਖੋ ਸਾਡੇ ਪਿੰਡ ਦੀ ਉਹੀ ਤਾਂ ਇੱਕ ਆਮਦਨ ਹੈ।
ਬਰਾਬਰ ਹੁੰਦਾ, ਪਰ ਮੈਂ 40% ਕਰ ਰਿਹਾ, ਦੇਖਿਓ ਉਹਨਾਂ ਦਾ 20-20% ਆਊਗਾ, ਸਾਨੂੰ 60%।
ਭਾਈ ਜਿਹੜਾ।